आत्ममार्ग सृष्टि ਨੂੰ ਗੁਰਮੁਖਾਂ ਦੀ ਲੋੜ ਜਦ ਦੀ ਸ੍ਰਿਸ਼ਟੀ ਬਣੀ ਹੈ ਗੁਰਮੁਖ ਸੰਤ अथवा ਸਾਧ ਦੀ ਸਦਾ ਹੀ ਲੋੜ ਰਹੀ ਹੈ ਸ੍ਰਿਸ਼ਟੀ ਦੇ ਆਦੀ ਤੋਂ ਸਮੇਂ-ਸਮੇਂ ਗੁਰਮੁਖ ਸੰਤ ਸਾਧ ਹੁੰਦੇ ਅਤੇ ਕਰਤਾਰ ਦੇ ਹੁਕਮ ਵਿੱਚ ਆਪਣੀ-ਆਪਣੀ ਕਾਰ ਕਰਦੇ ਆਏ ਹਨ ਸਤਿਗੁਰੂ ਸੱਚੇ ਪਾਤਸ਼ਾ ਆਪਣੀ ਬਾਣੀ ਵਿੱਚ ਇਹਨਾਂ ਦਾ ਜ਼ਿਕਰ ਕਰਦੇ ਹਨ ਵਡਹੰਸ ਕੀ ਵਾਰ ਮਹੱਲਾ ਚੌਥਾ ਪੌੜੀ ਗੁਰਮੁਖ ਪ੍ਰਹਿਲਾਦ ਜਪ ਹਰ ਗਤ ਪਾਈ ਗੁਰਮੁਖ ਜਨਕ ਹਰ ਨਾਮ ਲਿਵਲਾਈ ਗੁਰਮੁਖ ਵਸ਼ਿਸ਼ਟ ਹਰ ਉਪਦੇਸ਼ ਸੁਣਾਈ ਬਿਨ ਗੁਰ ਹਰ ਨਾਮ ਨਾ ਕਿਨੈ ਪਾਇਆ ਮੇਰੇ ਭਾਈ ਗੁਰਮੁਖ ਹਰ ਭਗਤ ਹਰ ਆਪ ਲਹਾਈ ਸੰਤ ਪ੍ਰਹਿਲਾਦ ਕੀ ਪੈਜ ਜਿਨ ਰਾਖੀ ਹਰ ਨਖਸ ਨਖ ਵਿਦਰਿਓ ਕਿਆ ਅਪਰਾਧ ਸੰਤ ਹੈ ਕੀਨਾ ਬਾੰਦ ਪੋਟ ਕੁੰਚਰ ਕੋ ਦਿਨਾ ਸਤਗੁਰੂ ਨਾਨਕ ਦੇਵ ਜੀ ਮਹਾਰਾਜ ਤੋਂ ਲੈ ਕੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਸਮੇਂ ਤੀਕਰ ਗੁਰੂ ਦੇ ਸਿੱਖ ਮੌਜੂਦ ਰਹੇ ਹਨ ਜਿਨ੍ਹਾਂ ਨੂੰ ਸਤਗੁਰ ਖੁਦ ਮਨਜੀ ਬਖਸ਼ ਕੇ ਇਹ ਹੱਕ ਦਿੰਦੇ ਰਹੇ ਹਨ ਕਿ ਆਪ ਨਾਮ ਜਪੋ ਅਤੇ ਹੋਰਾਂ ਨੂੰ ਜਪਾਓ ਸਤਗੁਰੂ ਨਾਨਕ ਦੇਵ ਜੀ ਨੇ ਭੂਮਿਏ ਚੋਰ ਨੂੰ ਧਾਰਿਆ ਅਤੇ ਉਸ ਨੂੰ ਗੁਰਮੁਖ ਬਣਾ ਕੇ ਨਾਮ ਜਪਣ ਅਤੇ ਜਪਾਉਣ ਦਾ ਹੁਕਮ ਦਿੱਤਾ ਇਸੇ ਤਰ੍ਹਾਂ ਭਾਈ ਲਾਲੋ ਸਾਲਸਰਾਏ ਜੋਹਰੀ ਅਦ੍ਰਿਕਾ ਗੁਲਾਮ ਚੰਡਾ ਬਾਡੀ ਦੇਵਲੂਤ ਜਨੇ ਦੇਵਾ ਦਾ ਰਾਜਾ ਕੋਡਾ ਰਾਕਸ਼ਸ ਰਾਜਾ ਸ਼ੇਵਨਾਬ ਅਤੇ ਹੋਰ अनेका ਨੂੰ ਨਾਮ ਕਣੀ ਦੇ ਕੇ ਮੰਝੀਆਂ ਬਖਸ਼ੀਆਂ ਤੀਸਰੀ ਪਾਤਸ਼ਾਹੀ ਗੁਰੂ ਅਮਰਦਾਸ ਜੀ ਮਹਾਰਾਜ ਨੇ 22 ਮੰਝੀਆਂ ਅਤੇ 52 ਪੀੜੀਆਂ ਵਿਦੇਸ਼ਾਂ ਵਿੱਚ ਨਾਮ ਜਪਾਉਣ ਵਾਸਤੇ ਸਥਾਪਿਤ ਕੀਤੀਆਂ ਦਸ਼ਮੇਸ਼ ਪਿਤਾ ਨੇ ਪਾਈ ਨੰਦ ਲਾਲ ਸਹਿਬ ਰਾਮ ਕੌਰ ਅੰਮ੍ਰਿਤ ਛੱਕੇ ਬਾਬਾ ਗੁਰਬਖਸ਼ ਸਿੰਘ ਜੀ ਪਾਈ ਸਾਹਿਬ ਪਾਈ ਮਨੀ ਸਿੰਘ ਜੀ ਅਤੇ ਹੋਰ ਗੁਰਮੁਖ ਸਿੱਖਾਂ ਨੂੰ ਨਾਮ ਜਪਾਉਣ ਅਤੇ ਤਤ ਗਿਆਨ ਦੇ ਉਪਦੇਸ਼ ਕਰਨ ਦਾ ਹੱਕ ਬਖਸ਼ਿਆ ਸੱਚੇ ਪਾਤਸ਼ਾਹ ਆਪਣੇ ਮੁਖਵਾਕ ਬਾਣੀ ਵਿੱਚ ਵੀ ਫਰਮਾਉਂਦੇ ਹਨ ਖਾਲਸਾ ਮੇਰੋ ਸਤ ਗੁਰ ਪੂਰਾ ਖਾਲਸਾ ਮੇਰੋ ਸੱਜਣ ਸੂਰਾ ਫੇਰ आत्मरस जे जानहि सो है खालस देव प्रभु महमू महतास मह रंचक नाहन पीव इस दे नाल ही सच्चे बादशाह दसदे हन के खालसे दा की कर्म होना चाहिदा है जागत ज्योत जपे निस बासुर ਇਕ ਬਿਨਾ ਮਨ ਨੈਕ ਨਾਨੈ ਪੂਰਨ ਪ੍ਰੇਮ ਪ੍ਰਤੀਤ ਸਜੈ ਬ੍ਰਤ ਗੌਰ ਮੜੀ ਮਟਬੂ ਲਾ ਮਾਨੈ ਤੀਰਥ ਦਾਨ ਦਇਆ ਤਪ ਸੰਜਮ ਇਕ ਬਿਨਾ ਨਹ ਇਕ ਪਛਾਨੈ ਪੂਰਨ ਜੋਤ ਜਗੈ ਘਟ ਮੈਂ ਤਬ ਖਾਲਸ ਤਾਹੇ ਨ ਖਾਲਸ ਜਾਨੈ ਹੋਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਸਤਗੁਰ ਸੱਚੇ ਪਾਤਸ਼ਾਹ ਦੀ ਬਾਣੀ ਜਗਿਆਸੂਲੀ ਸਾਧੂ ਦੀ ਲੋੜ ਦੱਸਦੀ ਹੈ ਤਨਾਸ ਜੀ ਮਹੱਲਾ ਪੰਜਵਾ ਘਰ ਛੇਵਾ ਅਸ਼ਪਦੀ ਇੱਕ ਓੰਕਾਰ ਸਤਗੁਰ ਪ੍ਰਸਾਦ ਜੋ ਜੋ ਜੁਨੀ ਆਇਓ ਤਹਿ ਤਹਿ ਉਰਜਾਇਓ मानस जन्म संयोग पाया ताकी है ओट साध रख दे कर हाथ कर कृपा मेलहु हरایا अनिक जन्म भ्रम तित नहीं पाई करू सेवा गुरु लागो चरण गोविंद जी का मार्ग ਦੇਹੋ ਜੀਵਤਾਈ ਰਹਾਓ ਅਨਕੂਪ ਪਾਵ ਕਰੋ ਮਾਇਆ ਕੋ ਬਚਿਤ ਤਰੋ ਮੇਰੀ ਮੇਰੀ ਕਰਤ ਸਦ ਹੀ ਵਿਹਾਵੇ ਕੋਈ ਐਸੋ ਰੇ ਭੇਟੈ ਸੰਤ ਮੇਰੀ ਲਾਹੈ ਸਗਲ ਚਿੰਤ ਠਾਕੁਰ ਸੋ ਮੇਰਾ ਰੰਗ ਲਾਵੇ pade re sagal bed nah chuke man ped ik khinn na thir hai mere kar ke pancha koi ae sore bhagat jo maya terhat ik amrit naam mera hriday sancha je tere teerth nai ahang bud mail lae ਕਰ ਕੋ ठाकुर ਇਕ ਤਿਲ ਨਾ ਮਾਨੈ ਕਦ ਪਾਵੋ ਸਾਧ ਸੰਗ ਹਰ ਹਰ ਸਦਾ ਆਨੰਦ ਗਿਆਨ ਅੰਜਨ ਮੇਰਾ ਮਨ ਇਸ ਨਾਨੈ ਸਗਲ আশ্রম ਕੀਨੇ ਮਨੁਆਨੇ ਪਤੀਨੇ ਵਿਵੇਕ ਹੀਨ ਦੇਹੀ ਤੋਏ ਕੋਈ ਪਾਈਐ ਰਿਪੁਰਖ ਵਿਦਤਾ ਪਾਰਬ੍ਰਮ ਕੇ ਰੰਗ ਰਤ ਮੇਰੇ ਮਨ ਕੀ ਜ਼ੁਰਮਤ ਮਲਖੋਈ ਕਰਮ ਧਰਮ ਜੁਗਤਾ ਨਿਮਕ ਨਹੀਂ ਇਤ ਕਰਤਾ ਗਰਭ ਗਰਭ ਪੜੈ ਕਹੀ ਨਾ ਲਿਖੈ ਜਿਸ ਪੇਟੀ ਸਫਲ ਮੂਰਤ ਕਰੈ ਸਦਾ ਕੀਰਤ ਗੁਰ ਪ੍ਰਸਾਦ ਕੋਉ ਨੇਤਰੁ ਹੋ ਵਿਖੈ ਮਨ ਹਟ ਜੋ ਕਮਾਵੈ ਤਿਲ ਨ ਲੇਖੈ ਪਵੈ ਬਗਲ ਜੋ ਧਿਆਨ ਲਾਵੈ ਮਾਇਆ ਦੇ ਧਾਰੀ ਕੋਈਐ ਸੂਰੇ ਸੁਖ ਹਦਾਈ ਪ੍ਰਭ ਕੀ ਕਥਾ ਸੁਨਾਈ ਤਿਸ ਭੇਟੇ ਗਤ ਹੋਏ ਹਮਾਰੀ ਉਪਰਸਨ ਗੋਪਾਲ ਰਾਏ ਕਾਟਰੇ ਬੰਦਨ ਮਾਈ ਗੁਰ ਕੈ ਸ਼ਬਦ ਮੇਰਾ ਮਨ ਰਤ ਸਦਾ ਸਦਾ ਆਨੰਦ ਪੇਟੋ ਨਿਰਪੈ ਗੋਬਿੰਦ ਸੁਖ ਨਾਨਕ ਲਾਦੇ ਹਰ ਚਰਨ ਪਰਾਤਾ ਸਫਲ ਸਫਲ ਭਈ ਸਫਲ ਜਤਰਾ ਆਵਣ ਜਾਣ ਰਹੇ ਮਿਲੇ ਸਾਧ ਰਹਾਉ ਦੁਜਾ ਕਰ ਸਾਧੂ ਅੰਜਲੀ ਓਨ ਵੱਡਾ ਏ ਕਰ ਡੰਡਾਉਤ ਓਨ ਵੱਡਾ ਏ ਚਰਨ ਸਾਧ ਕੇ ਧੋਏ ਧੋਏ ਪਿਓ ਅਰਪ ਸਾਧ ਕੋ ਆਪਣਾ ਜਿਓ ਸਾਧ ਕੇ ਧੂਰ ਕਰਹੁ ਇਸ ਨਾਨ ਸਾਧ ਉਪਰ ਜਈਏ ਕੁਰਬਾਨ ਸਾਧ ਕੈ ਸੰਗ ਨਹੀਂ ਕਛ ਕਾਲ ਦਰਸ਼ਨ ਭੇਟਤ ਹੋਤ ਨਿਹਾਲ ਨਾਲ ਹੀ ਸਪਸ਼ਟ ਹੁਕਮ ਹੈ ਜੇ ਕੋ ਬਚਨ ਕਮਾਵੇ ਸੰਤਨ ਕਾ ਸੋ ਗੁਰ ਪ੍ਰਸਾਦੀ ਤਰੀਐ ਕਿਉਂਕਿ ਰੱਬ ਦਾ ਬਸੇਰਾ ਸਾਧ ਦੇ ਹਿਰਦੇ ਵਿੱਚ ਅਤੇ ਉਸ ਦੀ ਰਸਨਾ ਉੱਤੇ ਹੈ ਪਰ ਬ੍ਰਹਮ ਸਾਧ ਰਿਤ ਬਸੈ ਨਾਨਕ ਉਧਰੈ ਸਾਧ ਸੁਨ ਰਸੈ ਨਾਨਕ ਕਹਤ ਸੁਨਹੁ ਦੇ ਲੋਗਾ ਸੰਤ ਰਸਨ ਕੋ ਬਸਹੀਓ ਇਹ ਗੱਲ ਤਾਂ ਅਸੀਂ ਸਾਰੇ ਹੀ ਜਾਣਦੇ ਹਾਂ ਕਿ ਕੋਈ ਵੀ ਕਾਰਜ ਸਿੱਖਣਾ ਹੋਵੇ ਪਾਵੇਂ ਲੋਹਾਰਾ ਹੋਵੇ ਪਾਵੇਂ ਤਰਖਾਣਾ ਉੱਥੇ ਸ਼ਾਗਿਰਦ ਨੂੰ ਉਸਤਾਦ ਦੀ ਲੋੜ ਹੁੰਦੀ ਹੈ ਵਿਦਿਆ ਦੀਆਂ ਮਾਮੂਲੀ ਪੁਸਤਕਾਂ ਦੀ ਸੰਖਿਆ ਲਈ ਵੀ ਆਪਣੇ ਤੋਂ ਵਧੇਰੇ ਪੜੇ ਹੋਏ ਦੀ ਲੋੜ ਹੈ ਇਸੇ ਤਰ੍ਹਾਂ ਸਿੱਖੀ ਸਿੱਖਣ ਲਈ ਅਥਵਾ ਚਿੱਖੀ ਸਿੱਖਿਆ ਗੁਰ ਵਿਚਾਰ ਕਰਨ ਲਈ ਗੁਰਮੁਖ ਦੀ ਸੰਗਤ ਦੀ ਲੋੜ ਹੈ ਦੁਨੀਆਵੀ ਪੁਸਤਕਾ ਵਿੱਚੋਂ ਵੀ ਵਿਦਿਆਰਥੀ ਆਪਣੀ ਆਪਣੀ ਸਮਝ ਅਤੇ ਪ੍ਰੇਮ ਅਨੁਸਾਰ ਕੁਝ ਹੱਦ ਤੀਕਰ ਸਮਝ ਸਕਦਾ ਹੈ ਪਰ ਖਾਸ-ਖਾਸ ਨੁਕਤੇ ਸਮਝਣ ਲਈ ਉਸ ਨੂੰ ਵੀ ਉਸਤਾਦ ਦੀ ਲੋੜ ਪੈਂਦੀ ਹੈ ਇਸੇ ਤਰ੍ਹਾਂ ਹੀ ਗੁਰਬਾਣੀ ਅਤੇ ਗੁਰਮਤ ਦੇ ਰਸਤੇ ਦੀ ਸੋਝੀ ਪੂਰਨ ਪ੍ਰੇਮ ਨਾਲ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਪਾਠ ਕਰਨ ਸਮੇਂ ਹਰ ਇੱਕ ਪ੍ਰਾਣੀ ਮਾਤਰ ਨੂੰ ਆਪਣੇ ਆਪਣੇ ਪ੍ਰੇਮ ਦੀ ਖਿੱਚ ਅਨੁਸਾਰ ਹੁੰਦੀ ਹੈ ਪਰ ਖਾਸ ਨੁਕਤੇ ਸਮਝਣ ਲਈ ਉਹਨਾ ਗੁਰਮੁਖਾਂ ਦੀ ਸੰਗਤ ਦੀ ਸਦਾ ਹੀ ਲੋੜ ਪੈਂਦੀ ਹੈ ਜਿਨ੍ਹਾਂ ਨੇ ਗੁਰਬਾਣੀ ਅਤੇ ਗੁਰਮੁਖਾਂ ਦੀ ਸਿੱਖਿਆ ਅਨੁਸਾਰ ਆਪਣਾ ਜੀਵਨ ਢਾਲ ਲਿਆ ਹੈ ਅਤੇ ਮਨ ਦੀ ਮਤ ਉੱਕੀ ਹੀ त्याਗ ਕੇ ਸਤਿਗੁਰੂ ਦੇ ਹੋ ਗਏ ਹਨ ਗੁਰ ਕਾ ਬਚਨ ਬਸੈ ਜੀਅ ਨਾਲੇ ਜਲ ਨਹੀਂ ਡੋਬੈ ਤਸ ਕਰ ਨਹੀਂ ਲੇਵੈ ਆਹੇ ਨ ਸਕੇ ਜਾਲੇ ਉਹ ਪਵ ਸਾਗਰ ਤੋਂ ਪਾਰ ਹੋ ਚੁੱਕੇ ਹਨ ਅਤੇ ਦੂਜਿਆਂ ਨੂੰ ਪਾਰ ਹੋਣ ਦੀ ਜੁਗਤ ਦੱਸਣ ਦੇ ਅਧਿਕਾਰੀ ਹਨ ਸੰਸਾ ਇਹੋ ਸੰਸਾਰ ਹੈ ਸਤਿਆ ਰਹਿਣ ਵਿਹਾਈ ਇਸ ਤਰ੍ਹਾਂ ਦੇ ਛੁੱਟੇ ਹੋਏ ਫਕੀਰ ਸਾਧ ਸੰਤ ਜਗੁਰਮੁਖ ਜਗਿਆਸੂ ਵਾਸਤੇ ਉਹ ਕੰਮ ਕਰਦੇ ਹਨ ਜਿਸ ਤਰ੍ਹਾਂ ਕੇ ਤਜਰਬੇਕਾਰ ਜਹਾਜ਼ਰਾਨ ਪਹਿਲਾ ਸਮੁੰਦਰ ਦੀ ਖੋਜ ਪਾਲ ਕਰਕੇ ਲੋਹੇ ਦੇ ਢੋਲ ਜਾਨੇ ਬੋਇਜ਼ ਖੜੇ ਕਰ ਦਿੰਦੇ ਹਨ ਜੇਕਰ ਜਹਾਜ਼ ਇਨਾ ਦੇ ਵਿਚਕਾਰ ਦੀ ਲੰਗੇ ਤਦ ਸਹੀ ਸਲਾਮਤ ਪਾਰ ਚਲਾ ਜਾਵੇਗਾ ਨਹੀਂ ਤਾਂ ਪਾਣੀ ਵਿੱਚ ਲੁਕੀ ਹੋਈ ਚਟਾਨ ਨਾਲ ਠੋਕਰ ਖਾ ਕੇ ਟੁੱਟ ਜਾਏਗਾ ਜਾਂ ਰੇਤ ਜਿੱਲਣ ਵਿੱਚ ਫਸ ਜਾਏਗਾ ਗਲਤਾ ਬੜੀ ਹੀ ਸਿੱਧੀ ਅਤੇ ਪੂਰਨ ਗੁਰਮਤ ਅਨੁਸਾਰ ਹੈ ਕਿ ਜਿਸ ਤਰ੍ਹਾਂ ਗੁਰੂ ਨਾਨਕ ਸਾਹਿਬ ਤੋਂ ਲੈ ਕੇ ਦਸਾਂ ਪਾਤਸ਼ਾਹੀਆਂ ਦੀ ਤਾਬਿਆ ਗੁਰਮੁਖ ਸਿੱਖ ਸੰਤ ਸਾਧ ਫਕੀਰ ਜਗਿਆਸੂ ਨੂੰ ਉਪਦੇਸ਼ ਕਰਦੇ ਆਏ ਹਨ ਗੁਰੂ ਸਿੱਖ ਸਿੱਖ ਗੁਰੂ ਹੈ ਏਕੋ ਗੁਰੂ ਉਪਦੇਸ਼ ਚਲਾਏ RAM ਨਾਮ ਮੰਤ ਹਿਰਦੈ ਦੇਵੇ ਨਾਨਕ ਮਿਲਣ ਸੁਭਾਈ ਜਨ ਨਾਨਕ ਧੂੜ ਮੰਗੇ ਤਿਸ ਗੁਰ ਸਿੱਖ ਕੀ ਜੋ ਆਪ ਜਪੈ ਅਬ ਰਹਿ ਨਾਮ ਜਪਾਵੇ ਇਸੇ ਤਰ੍ਹਾਂ ਹੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਤਾਬਿਆ ਗੁਰਮੁਖ ਸਿੱਖ ਸੰਤ ਸਾਧ ਵਕੀ ਸਦਾ ਹੀ ਨਾਮ ਬਾਣੀ ਦ੍ਰਿੜਾਉਂਦੇ ਅਤੇ ਜਗਿਆਸੂ ਦੀ ਖੋਜ ਪਾਲ ਪੂਰੀ ਕਰਦੇ ਰਹਿਣਗੇ ਵਿਚਾਰ ਯੋਗ ਗੱਲ ਇੰਨੀ ਹੀ ਹੈ ਕਿ ਜਿਹੜੇ ਪ੍ਰੇਮੀ ਆਖਦੇ ਹਨ ਗੁਰੂ ਨਾਨਕ ਸਾਹਿਬ ਦੇ ਘਰ ਵਿੱਚ ਕੋਈ ਗੁਰਮੁਖ ਸਿੱਖ ਸਾਧ ਸੰਤ ਜਾ ਫਕੀਰ ਨਹੀਂ ਹੈ ਉਹ ਆਪਣੇ ਸਤਿਗੁਰੂ ਦੀ ਵਡਿਆਈ ਨਹੀਂ ਕਰਦੇ ਸਗੋਂ ਹੀਠੀ ਕਰਦੇ ਹਨ ਕਾਮਲ ਉਸਤਾਦ ਦੇ ਘਰ ਵਿੱਚ ਕਾਮਲ ਸ਼ਾਗਿਰਦ ਦਾ ਨਾ ਹੋਣਾ ਉਸਤਾਦ ਨੂੰ ਉਲਾਮਾ ਹੈ ਉਸਤਾਦ ਦੀ ਕੋਈ ਵਡਿਆਈ ਨਹੀਂ ਦੂਜੇ ਪਾਸੇ ਜਿਹੜੇ ਪ੍ਰੇਮੀ ਥੋੜੀ ਕਮਾਈ ਕਰਕੇ ਕੁਝ ਬਣ ਬੈਂਦੇ ਹਨ ਉਹ ਵੀ ਗੁਰਮੁਖ ਸਿੱਖ ਸੰਤ ਸਾਧ ਫਕੀਰਖਵਾਨ ਦੇ ਅਧਿਕਾਰੀ ਨਹੀਂ ਸਤਿਗੁਰੂ ਦਾ ਹੁਕਮ ਹੈ ਹਾਂ ਹਾਂ ਮੈਂ ਮੈਂ ਵਿੱਚ ਹੋ ਖੋਵੇ ਦੂਜਾ ਮਿਟੇ ਇੱਕ ਹੋਵੇ ਜਦ ਹਮ ਹੋਤੇ ਤਬ ਤੁਮ ਨਾਹੀ ਅਬ ਤੁਮ ਹੋ ਹਮ ਨਾਹੀ ਬੀਰ ਤੂੰ ਤੂੰ ਕਰਤਾ ਤੂੰ ਹੁਆ ਮੁਜ ਮਹਿਰਾ ਨਹ ਹੂੰ ਜਬ ਆਪਾ ਪਰਕ ਮਟ ਗਿਆ ਜਤ ਦੇਖ ਤਤ ਤੂ ਬਸ ਫਕੀਰੀ अथवा ਸੰਤ ਸਾਦ ਗੁਰਮੁਖ ਪਦ ਉਸੇ ਮਾਈ ਪਾਈ ਨੂੰ ਪ੍ਰਾਪਤ ਹੁੰਦਾ ਹੈ ਜਿਸ ਦਾ ਦੇ ਅਭਿਮਾਨ ਟੁੱਟ ਗਿਆ ਹੈ ਅਤੇ ਜਿੱਥੇ ਬਨਾਵਟ ਦੀ ਬੋ ਉੱਕੀ ਹੀ ਨਹੀਂ ਰਹੀ ਜਿਸ ਦੀ ਆਪਣੀ ਹੋਂਦ ਤਨ ਗੁਰੂ ਨਾਨਕ ਵਿੱਚ ਲੈ ਹੋ ਗਈ ਹੈ ਅਤੇ ਜਿਸ ਦੇ ਹਿਰਦੇ ਵਿੱਚ ਸ਼ਬਦ ਗੁਰੂ ਸੁਰਤ ਤੁਨ ਚੇਲਾ ਦੀ ਅਨਹਦ ਗੂੰਜ ਸਦਾ ਹੀ ਵੱਜ ਰਹੀ ਹੈ ਇਹੋ ਜੇ ਸੱਜਣ ਪੁਰਸ਼ ਆਪਣੇ ਆਪ ਨੂੰ ਜਨਾਉਂਦੇ ਨਹੀਂ ਪਰ ਕਰਤਾਰ ਦੀ ਨੇਤ ਵਿੱਚ ਤਾਰ ਦੇ ਮੇਲੀ ਜਗਿਆਸੂ ਉਹਨਾਂ ਨੂੰ ਲੱਭ ਲੈਂਦੇ ਹਨ ਫਿਰ ਵਾਹਿਗੁਰੂ ਉਹਨਾਂ ਨੂੰ ਸਮੇਂ ਦੀ ਲੋੜ ਅਨੁਸਾਰ ਆਪਣੇ ਆਪ ਹੀ ਪ੍ਰਗਟ ਕਰ ਦਿੰਦਾ ਹੈ ਹਰ ਆਪਣੀ ਵਡਿਆਈ ਭਾਵਦੀ ਜਨ ਕਾ ਜੈਕਾਰ ਕਰਾਈ ਇਸੇ ਤਰ੍ਹਾਂ ਦੇ ਹੀ ਮੁਰਦਾ ਮਰੀਦਾਂ ਦੀ ਬਾਬਤ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਫਰਮਾਉਂਦੇ ਹਨ ਜੋ ਜਨੈ ਤਿਸ ਸਦਾ ਸੁਖ ਹੋਏ ਆਪ ਮਿਲਾਇ ਲਈ ਪ੍ਰਭ ਸੋਏ ਓਹ ਤਨਵੰਤ ਕੁਲਵੰਤ ਪਤਵੰਤ ਜੀਵਨ ਮੁਕਤ ਜਿਸ ਹਿਰਦੈ ਭਗਵੰਤ ਤਨ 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 ਜਨ ਆਇਆ ਜਿਸ ਪ੍ਰਸਾਦ ਸਭ ਜਗਤ ਤਰਾਇਆ ਜਨ ਆਵਨ ਕਾ ਇਹੈ ਸੁਆਉ ਜਨ ਕੇ ਸੰਗ ਕਿਤੇ ਆਵੈ ਨਾਉ ਆਪ ਮੁਕਤ ਮੁਕਤ ਕਰੈ ਸੰਸਾਰ ਨਾਨਕ ਇਸ ਜਨ ਕੋ ਸਦਾ ਨਮਸਕਾਰ ਗੁਰੂ ਘਰ ਦੀ ਆਦਤੋਂ ਇਹੋ ਹੀ ਟਕਸਾਲ ਚਲੀ ਆਉਂਦੀ ਹੈ ਅਤੇ ਸ੍ਰਿਸ਼ਟੀ ਦੇ ਅੰਤ ਤੀਕਰ ਚਲੀ ਜਾਏਗੀ ਜਿੱਥੇ ਬਨਾਵਟ ਨਹੀਂ ਸੁੱਤੇ ਸਹਜੇ ਸ਼ਬਦ ਅਤੇ ਤਾਰ ਦਾ ਮੇਲਾ ਹੈ ਉਹੋ ਸਤਸੰਗ ਹੈ ਉਥੇ ਗੁਰੂ ਘਰ ਦੀ ਪੂਰੀ ਸੋਝੀ ਦੀ ਪ੍ਰਾਪਤੀ ਹੋਵੇਗੀ ਗੌੜੀ ਮਹੱਲਾ ਪੰਜਵਾ ਪ੍ਰਭ ਮਿਲ ਬੇਕਾ ਪ੍ਰੀਤ ਮਨ ਲਾਗੀ ਪਾਏ ਲਗਾਂ ਮੋਇ ਕਰੋਂ ਬੇਨਤੀ ਕੋ ਸੰਤ ਮਿਲੈ ਵੜ ਭਾਗੀ ਰਹਾਓ ਮਨ ਅਰਪੋ ਤਨ ਰਖੋ ਆਗੇ ਮਨ ਕੀ ਮਤ ਮੋਹੇ ਸਗਲ त्यागी ਜੋ ਪ੍ਰਭ ਕੀ ਹਰ ਕਥਾ ਸੁਣਾਵੇ ਅਣਜਨ ਫੇਰੋ ਤਿਸ ਪਿਛੇ ਵੇ ਰਾਗੀ ਪੂਰਵ ਕਰਮ ਅੰਕੁਰ ਜਬ ਪ੍ਰਗਟੇ ਪੇਟਿਓ ਪਰਖ ਰਸਕ ਬੇਰਾਗੀ ਮਿਟਿਓ ਧੀਰ ਮਿਲ ਤੂ ਹਰਨਾਨਕ ਜਨਮ ਜਨਮ ਕੀ ਸੋਈ ਜਾਗੀ ਪਰ ਜਿੱਥੇ ਬਨਾਵਟ ਹੈ ਉਸ ਸੱਜਣ ਪੁਰਸ਼ ਦਾ ਆਪਣਾ ਦੇ ਅਭਿਮਾਨ ਜਾਣੇ ਹੋਵੇਂ ਰੋਗ ਨਹੀਂ ਟੁੱਟਿਆ ਉਹ ਜਗਿਆ ਸੁ ਪਰਮ ਕੀ ਗਵਾਵੇਗਾ ਕਬੀਰ ਮਾਏ ਮੁੰਡੋ ਤਹੇ ਗੁਰੂ ਕੀ ਜਾਤਿ ਪਰਮ ਨ ਜਾਏ ਗੁਰੂ ਸਦਾਏ ਅਗਿਆਨੀ ਅੰਦਾ ਕਿਸ ਉਹ ਮਾਰਗ ਪਾਈ ਅੰਦੇ ਕਹਿ ਰਾਹੇ ਦਸਿਆ ਅੰਦਾ ਹੋਈ ਸੋ ਜਾਏ ਅੰਦਾ ਆਗੂ ਜੇ ਥੀ ਐ ਕਿਉ ਪਾਦਰ ਜਾਣੇ ਆਪ ਮੁਸੈ ਮਤ ਹੋਛੀ ਐ ਕਿਉ ਰਹੋ ਪਛਾਣੇ ਜੋੜ ਬੰਦੂ ਆਪ ਸੋਤਰਾਏ ਕਿਨਖੇ ਮੁਕਤੀ ਗੱਲ ਤਾਂ ਇਹ ਹੈ ਕਿ ਜਿੱਥੇ ਬਨਾਵਟ ਹੈ ਉੱਥੇ ਧੋਖਾ ਹੈ ਅਤੇ ਜਿੱਥੇ ਬਨਾਵਟ ਨਹੀਂ ਹੈ ਪੂਰੀ ਗਰੀਬੀ ਨੇ ਘਰ ਘਰ ਲਿਆ ਹੈ ਉੱਥੇ ਸਤਗੁਰੂ ਨਾਨਕ ਦੇਵ ਜੀ ਮਹਾਰਾਜ ਆਪ ਵਸਦੇ ਹਨ ਸਤਗੁਰ ਬਚਨ ਬਚਨ ਹੈ ਸਤਗੁਰ ਪਾਦਰ ਮੁਕਤ ਜਨਾਵੇ ਗੋ ऐसा पुरुष सारी सृष्टि विच प्रदान है सगले पुरख में है पुरख प्रदान साध संग जाका मिटे अभिमान आपस को जो जाने नीचा सो गनीय सबते ऊंचा जाका मन होई ਸਗਲ ਕੀ ਰੀਨਾ ਹਰ ਹਰ ਨਾਮ ਤਿੰਨ ਘਟ ਘਟ ਚੀਨਾ ਮਨ ਆਪਣੇ ਤੇ ਬੁਰਾ ਮਿਟਾਨਾ ਵੇਖੈ ਸਗਲ ਸ੍ਰਿਸ਼ਟ ਸਾਜਨਾ ਸੂਖ ਦੁਖ ਜਨ ਸਮ ਦ੍ਰਿਸ਼ਟੀ ਤਾ ਨਾਨਕ ਪਾਪ ਪੁੰਨ ਨਹੀਂ ਲੇਪਾ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਨੌਵੀਂ ਪਾਤਸ਼ਾਹੀ ਵੀ ਫਰਮਾਉਂਦੇ ਹਨ ਜੇਹ ਮਾਇਆ ਮਮਤਾ ਤਜ ਸਭ ਤੇ ਪਯੋ ਦਾਸ ਕਹੋ ਨਾਨਕ ਸੁਨ ਰੇ ਮਨਾ ਤਿਹ ਘਟ ਬ੍ਰਹਮ ਨਿਵਾਸ ਜੇਹ ਪ੍ਰਾਨੀ ਹੁ ਮੈਂ ਤਜੀ ਕਰਤਾ RAM ਪਛਾਨ ਕਹੋ ਨਾਨਕ ਵਾਹ ਮੁਕਤ ਨਰ ਇਹ ਮਨ ਸਾਚੀ ਮਾਨ ਐਸੇ ਪ੍ਰੁਖ ਦੀ ਸੰਗਤ ਸਦਾ ਹੀ ਸਫਲ ਤੇ ਸੁਖਦਾਈ ਹੈ ਅਤੇ ਐਸਾ ਜਨ अनेਕਾਂ ਦਾ ਉਧਾਰ ਕਰ ਸਕਦਾ ਹੈ ਗੁਰਮੁਖ ਕੋਟ ਉਧਾਰ ਦਾ ਭਾਈ ਦੇ ਨਾਵੇ ਏਕ ਕਣੀ ਉਨਾ ਦੇ ਅੰਦਰ ਗੁਰਬਾਣੀ ਕਰ ਕਰ ਜਾਂਦੀ ਹੈ ਅਤੇ ਉਹ ਗੁਰਬਾਣੀ ਦਾ ਜ਼ਿੰਦਾ ਚਸ਼ਮਾ ਬਣ ਕੇ ਦੁਨੀਆਂ ਵਿੱਚ ਵਿਚਰਦੇ ਹਨ ਅਤੇ ਅਨੇਕਾਂ ਜੀਵਾਂ ਦੀ ਤ੍ਰਿਖਾ 부ਝਾਉਂਦੇ ਹਨ ਸੱਚ ਹੈ ਮਨ ਹਠ ਬੁੱਧੀ ਕੀਤੀ ਆ ਕੀਤੇ ਵੇਦ ਵਿਚਾਰ ਕੀਤੇ ਬੰਦਨ ਜੀਅ ਕੇ ਗੁਰਮੁਖ ਮੋਖ ਦਵਾਰ ਸੱਚ ਹੋ ਓ ਰੈ ਸਭ ਕੋ ਉਪਰ ਸੱਚ ਆਚਾਰ ਦਸਾਂ ਪਾਤਸ਼ਾਹੀਆਂ ਦੇ ਮਗਰੋਂ ਗੁਰਗੱਦੀ ਦੇ ਮਾਲਕ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਹਨ ਬਾਣੀ ਗੁਰੂ ਗੁਰੂ ਹੈ ਬਾਣੀ ਵਿੱਚ ਬਾਣੀ ਅੰਮ੍ਰਿਤ ਸਾਰੇ ਗੁਰਬਾਣੀ ਕਹੈ ਸੇਵਕ ਜਨਮਾਨੈ ਪਰ ਤਖ ਗੁਰੂ ਨਿਸਤਾਰੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ